ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਸਤਿਗੁਰ ਨਾਨਕ ਦੇਵ ਜੀ ਦਾ ਅੰਸ਼ ਅੰਗ ਬਾਬਾ ਸ਼੍ਰੀ ਚੰਦ ਜੀ। ਸਤਿਗੁਰ ਦੀ ਜੋਤ ਰੂਪ ਅਕਾਲ ਪੁਰਖ ਦੀ ਕਿਰਪਾ ਨਾਲ ਜੋ ਬਾਣੀ ਉਚਾਰਦੇ, ਉਹ ਦਿਲਾਂ ਨੂੰ ਪਵਿੱਤਰ ਕਰਦੀ ਹੈ। ਇਸ ਅਰਦਾਸ ਭਰੀ ਬਾਣੀ ਨੂੰ ਸ਼ਰਧਾ ਨਾਲ ਪੜ੍ਹਨ ਵਾਲਾ ਮਨ ਚਿੱਤ ਨਿਰਮਲ ਕਰਦਾ ਹੈ। ਸਿਮਰਿਓ ਆਦਿ ਜੁਗਾਦਿ ਅਨੰਤਾ, ਸਰਬ ਕਲਾ ਭਰਪੂਰ ਵਿਧਾਤਾ। ਜੋਤ ਰੂਪ ਅਪਰੰਪਰ ਜੋਈ, ਅਨਹਦ ਨਾਦ ਵਾਜੇ ਸਭ ਸੋਈ। ਸ਼੍ਰੀ ਚੰਦ ਬੋਲੇ ਕਰ ਵਿਚਾਰਾ, ਮਨ ਰੇ ਤੂੰ ਇਕ ਨਾਮ ਆਧਾਰਾ। ਜਲ ਥਲ ਮਹੀਅਲ ਪੂਰਨ ਸੋਈ, ਜੋਤ ਤੇ ਜੋਤ ਮਿਲਾਵੇ ਕੋਈ। ਮਨ ਵਿੱਚ ਜਪ ਤਪ ਕਰ ਆਨੰਦ ਬਿਨੋਦਾ, ਸਰਬ ਕਲਾ ਮਹਿ ਏਕ ਪ੍ਰਭ ਓਦਾ। ਲੱਖ 84 ਜੂਨ ਭਟਕਾਏ, ਨਾਮ ਸਿਮਰਨ ਤਾ ਠਹਿਰ ਪਾਏ। ਹੋਏ ਨਿਮਾਣਾ ਮਨ ਆਪਣਾ ਕਰੀਏ, ਆਪਣੇ ਗੁਰ ਕੋ ਸਿਰ ਬਲ ਜਾਈਏ। ਜਾਂ ਤੂੰ ਗੁਣ ਗਾਵੈਂ ਇਕ ਰਾਸਾ, ਮਿਟਹਿ ਕਲੇਸ਼ ਕਟੇ ਅਬ ਤਾਸਾ। ਹਰ ਹਰ ਨਾਮ ਧਿਆਈਏ, ਗੁਰ ਪ੍ਰਸਾਦ ਪਾਈਏ। ਬਾਬਾ ਸ਼੍ਰੀ ਚੰਦ ਉਚਾਰੇ, ਅਨੰਦ ਬਿਨੋਦ ਸਮਾਈਏ। ਜਗਤ ਮਾਇਆ ਕੋ ਲਗ ਮੋਹੀਆ, ਮਨਮੁਖ ਭਟਕ ਭਟਕ ਜਨਮ ਗਵਾਇਆ। ਜੋ ਗੁਰਮਤਿ ਰਾਹ ਪਗ ਧਰੇ, ਤਿਸ ਸਬਰ ਸੁਖਾ ਘਰ ਆਇਆ। ਧਰਤੀ ਆਕਾਸ਼ ਪਵਨ ਅਗਨੀ, ਇਹ ਸਭ ਤਿਸ ਕੇ ਰੂਪ। ਜੋਤ ਰੂਪ ਜਗਤ ਪਸਾਰਾ, ਉਹ ਵੀ ਉਹੀ ਅੰਤਰ ਹੀ ਉਹੀ ਇਕ ਕੂਪ। ਮਨ ਰੇ ਤੂੰ ਕਾਹੇ ਦੌਰੇ ਦੌਰੇ, ਨੈਣ ਮੀਚ ਹਰ ਨਾਮ ਜੋਰੇ। ਇਕ ਪਲ ਬੈਠ ਗੁਰ ਸ਼ਬਦ ਧਿਆਈ, ਦਸ ਦਿਸ ਨੂਰ ਸਮਾਈ। ਮਨ ਜੀ ਮਨ ਤਿਆਗ ਤੂੰ ਮਾਇਆ, ਗੁਰਮੁਖ ਹੋਏ ਬ੍ਰਹਮ ਮਿਲਾਇਆ। ਬਾਬਾ ਸ਼੍ਰੀ ਚੰਦ ਕਾ ਬਚਨ ਅਚਰਾ, ਜੋ ਜਪੇ ਸੋ ਤਰੇ ਪਾਰਬ੍ਰਹਮਾ। ਆਪ ਆਪ ਵਖਾਣੈ ਕਈ, ਘਰ ਪਰ ਤੁਟਹਿ ਦੇਈ। ਜੋ ਗੁਰ ਕੇ ਬਚਨੇ ਚੱਲਣਾ, ਤਿਸ ਉਪਰ ਵਿਖਿਆ ਨਾ ਫੇਰੀ। ਸਤ ਸੰਗਤ ਕਰ ਤੂੰ ਸਾਧ ਜਨਾ, ਸਰਬ ਕਲੇਸ਼ ਮਿਟੇ ਮੰਨਣਾ। ਜੋ ਨਾਮ ਧਰੇ ਹਿਰਦੇ ਅੰਤਰ, ਤਿਸ ਉਜਲੀ ਹੋਏ ਤਕਦੀਰ। ਚਰਨ ਧੂਰ ਜਾਂ ਸਾਧ ਕੀ ਲਾਗੇ, ਅੰਧਕਾਰ ਤਬ ਭਾਗੇ। ਜੋਤ ਅੰਦਰ ਜੋਤ ਸਮਾਈ, ਨਿਰਭਉ ਨਿਰੰਕਾਰ ਵਸਾਈ। ਜਗਤ ਜਲੰਦਾ ਦੇਖ ਕੇ, ਬਾਬਾ ਕਹੇ ਪ੍ਰੇਮ ਕੇ ਪੰਥੇ। ਜੋ ਰਸਨਾ ਹਰ ਰਸ ਚਾਖੇ, ਸੋ ਕਾਲ ਨਿਕਟ ਨ ਆਖੇ। ਉਦਾਸੀ ਮਾਰਗ ਸਹਿਜ ਸੁਭਾਈ, ਰਹਿਤ ਅਹਿੰਸਾ ਚਿਤ ਨਿਰਮਲਤਾਈ। ਸਰਬ ਜਗਤ ਕਾ ਹਿਕਮਤ ਸ਼ਾਲਾ, ਜਹਾਂ ਸੇਵਕ ਪਾਏ ਮਾਲਾ। ਸੱਚ ਸੇਵਾ ਕਰ ਨਿਸਬਾਂਸਰ, ਮਾਇਆ ਗ੍ਰੰਥੀ ਕਟੇ ਅੰਤ ਸੁਰ। ਜੋ ਗੁਰਮਤਿ ਆਸਣ ਬੈਸਹਿ, ਤਿਨ ਅੰਤਰ ਹਰ ਹਰ ਵੈਸਹਿ। ਪ੍ਰੇਮ ਪੂਜਾ ਪ੍ਰੇਮ ਅਰਾਧਾ, ਅਵਰ ਤਿਆਗ ਇਕ ਨਾਮ ਸਾਧਾ। ਜੋ ਰੋਮ ਰੋਮ ਜਪੇ ਹਰ ਨਾਉ, ਸਰਬ ਕਲਾ ਮਹਿ ਪਾਵੇ ਠਾਉ। ਸਿਮਰ ਮਨਾ ਤੂੰ ਸਾਚ ਸੁਭਾਏ, ਬਾਬਾ ਕਹੇ ਨਾਮ ਹਰ ਗਾਏ। ਅਗਨ ਪਵਨ ਜਲ ਧਰਤੀ ਮਹੀਲਾ, ਪ੍ਰਭ ਮੇਲੇ ਤਾਂ ਲਾਗੇ ਸ਼ੀਸ਼ਾ। ਹਰ ਬਿਨ ਅੰਨ ਕੀ ਆਸ ਨ ਧਰੋ, ਇਹ ਜਗ ਹੈ ਸੁਪਨਾ ਮਾਇਆ ਘਰ। ਜੋ ਰਚਨਾ ਉਪਜੀ ਅਤਿ ਨਾਨਾ, ਏਕਾ ਕਰਤਾ ਸੋਈ ਭਗਵਾਨਾ। ਮਨ ਠਹਿਰੇ ਸਤਿਗੁਰ ਕੀ ਸ਼ਰਨਾ, ਸੋ ਪਾਏ ਅਤਿ ਆਨੰਦ ਕਰਨਾ। ਸ਼ੀਲ ਸੰਤੋਖ ਕਰ ਹਿਰਦੇ ਵਾਸਾ, ਤਿਸ ਅੰਤਰ ਹਰਿ ਨਾਮ ਪ੍ਰਕਾਸ਼ਾ। ਨਿਤ ਨੇਮ ਕਰ ਤੂੰ ਜਪ ਧਾਰੇ, ਸਰਬ ਰੋਗ ਮਿਟੇ ਅਪਾਰੇ। ਸੇਵਾ ਕਰ ਤੂੰ ਇਕ ਰੰਗੀ, ਦਰਸ਼ਨ ਪ੍ਰਭ ਕੇ ਹੋਏ ਅਭੰਗੀ। ਬਾਬਾ ਸ਼੍ਰੀ ਚੰਦ ਬੋਲੇ ਬਾਣੀ, ਜਪ ਤਪ ਸੇਵਾ ਜੋਗ ਸਮਾਣੀ। ਜੋ ਜਗ ਮੈਂ ਆਇਆ ਮਨ ਲਾਗੈ, ਇਕ ਨਾਮ ਬਿਨਾ ਸਭ ਬ੍ਰਹਮ ਤਾਗੈ। ਸਾਧ ਸੰਗਤ ਮਹਿ ਗਿਆਨ ਪ੍ਰਗਾਸੇ, ਮਨ ਰਤਾ ਹਰ ਨਾਮ ਸੁਆਦੇ। ਜੋ ਹਰ ਹਰ ਬੋਲੇ ਨਿਸਬਾਂਸਰ, ਤਿਸ ਭਉ ਭਾਗੇ ਕਲੇਸ਼ ਨਿਕਸਰ। ਆਸਨ ਧਰ ਤੂੰ ਚਿਤ ਇਕਾਗਰ, ਗੁਰਮਤਿ ਰਾਹ ਸੁੰਦਰ ਅਨਾਗਰ। ਰਾਹ ਨਰਨਾਈ ਇਕ ਸਮਝੇ, ਤਿਸ ਮਨ ਅੰਦਰ ਪ੍ਰੇਮ ਭਰਮੇ। ਜਗ ਮੈਂ ਆਇਆ ਸੋ ਕਿਛ ਕਰਨਾ, ਪ੍ਰੇਮ ਪੂਜਾ ਕਰ ਮਨ ਹਰਨਾ। ਸੱਚ ਬੋਲੀ ਤੂੰ ਆਪ ਵਿਸਾਰੇ, ਹਰ ਚਰਨੀ ਚਿਤ ਤੂੰ ਧਰ ਪਿਆਰੇ। ਸਿਮਰੋ ਸਾਧੋ ਏਕ ਮੁਰਾਰ, ਬਾਬਾ ਕਹੇ ਹਰ ਗਿਆਨ ਉਧਾਰ।
ਚਰੇ ਸੂਰਜ ਜੈਸਾ ਉਜਿਆਰਾ, ਤਿਵ ਹਰਿ ਨਾਮ ਕਰੇ ਪਤਿਆਰਾ। ਦਰਸ਼ਨ ਪ੍ਰਭ ਕਾ ਮੋਹ ਨਿਸ ਹਰਿਓ, ਮਨ ਰਤਾ ਹਰਿ ਰੰਗ ਦੁਹਲਿਓ। ਅੰਤਰ ਜੋਤ ਉਜਾਲੈ ਕੀਨੀ, ਬਾਬਾ ਸ਼੍ਰੀ ਚੰਦ ਬਾਣੀ ਲੀਨੀ। ਮਨ ਮੋਹਿ ਮਾਇਆ ਵੱਲ ਭਟਕੇ, ਗੁਰ ਸ਼ਬਦ ਲੈ ਤਾਂ ਸਹਿਜ ਰਟਕੇ। ਰਸਨਾ ਰਾਮ ਰਸ ਚਾਖ ਸਮਾਈ, ਦਸ ਦਿਸ ਨੂਰ ਗੁਰਮਤਿ ਆਈ। ਜੋ ਆਨੰਦ ਕਰੇ ਗੁਰ ਦਰਸ਼ਨ ਪਾਏ, ਤਿਸ ਜੀਵਨ ਸਫਲ ਹੋਇ ਜਾਏ। ਪ੍ਰੇਮ ਪਗ ਲੈ ਚੱਲ ਪੰਥ ਨਿਰਾਲਾ, ਸੋਈ ਪਾਵੈ ਨਾਮ ਦੀ ਮਾਲਾ। ਇੱਕ ਆਖਰ ਜੋ ਹਿਰਦੇ ਵਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰਿ ਨਾਮ ਧਿਆਈਏ। ਇੱਕ ਅੱਖਰ ਜੋ ਹਿਰਦੇ ਬਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰਿ ਨਾਮ ਧਿਆਈਏ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਭਗਵਾਨ ਜੀ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਸਤਿਗੁਰ ਨਾਨਕ ਦੇਵ ਜੀ ਦਾ ਅੰਸ਼ ਅੰਗ ਬਾਬਾ ਸ਼੍ਰੀ ਚੰਦ ਜੀ। ਸਤਿਗੁਰ ਦੀ ਜੋਤ ਰੂਪ ਅਕਾਲ ਪੁਰਖ ਦੀ ਕਿਰਪਾ ਨਾਲ ਜੋ ਬਾਣੀ ਉਚਾਰਦੇ, ਉਹ ਦਿਲਾਂ ਨੂੰ ਪਵਿੱਤਰ ਕਰਦੀ ਹੈ। ਇਸ ਅਰਦਾਸ ਭਰੀ ਬਾਣੀ ਨੂੰ ਸ਼ਰਧਾ ਨਾਲ ਪੜ੍ਹਨ ਵਾਲਾ ਮਨ ਚਿੱਤ ਨਿਰਮਲ ਕਰਦਾ ਹੈ। ਸਿਮਰਿਓ ਆਦਿ ਜੁਗਾਦਿ ਅਨੰਤਾ, ਸਰਬ ਕਲਾ ਭਰਪੂਰ ਵਿਧਾਤਾ। ਜੋਤ ਰੂਪ ਅਪਰੰਪਰ ਜੋਈ, ਅਨਹਦ ਨਾਦ ਵਾਜੇ ਸਭ ਸੋਈ। ਸ਼੍ਰੀ ਚੰਦ ਬੋਲੇ ਕਰ ਵਿਚਾਰਾ, ਮਨ ਰੇ ਤੂੰ ਇਕ ਨਾਮ ਆਧਾਰਾ। ਜਲ ਥਲ ਮਹੀਅਲ ਪੂਰਨ ਸੋਈ, ਜੋਤ ਤੇ ਜੋਤ ਮਿਲਾਵੇ ਕੋਈ। ਮਨ ਵਿੱਚ ਜਪ ਤਪ ਕਰ ਆਨੰਦ ਵਿਨੋਦਾ, ਸਰਬ ਕਲਾ ਮਹਿ ਏਕ ਪ੍ਰਭ ਓਦਾ। ਲੱਖ 84 ਜੂਨ ਭਟਕਾਏ, ਨਾਮ ਸਿਮਰੰਤਾ ਠਹਿਰ ਪਾਏ। ਹੋਏ ਨਿਮਾਣਾ ਮਨ ਆਪਣਾ ਕਰੀਏ, ਆਪਣੇ ਗੁਰ ਕੋ ਸਿਰ ਬਲ ਜਾਈਏ। ਜਾਂ ਤੂੰ ਗੁਣ ਗਾਵੈ ਇਕ ਰਾਸਾ, ਮਿਟਹਿ ਕਲੇਸ਼ ਕਟੇ ਅਬ ਤਾਸਾ। ਹਰ ਹਰ ਨਾਮ ਧਿਆਈਏ, ਗੁਰ ਪ੍ਰਸਾਦ ਪਾਈਏ। ਬਾਬਾ ਸ਼੍ਰੀ ਚੰਦ ਉਚਾਰੇ, ਅਨੰਦ ਬਿਨੋਦ ਸਮਾਈਏ। ਜਗਤ ਮਾਇਆ ਕੋ ਲਗ ਮੋਹੀਆ, ਮਨਮੁਖ ਭਟਕ ਭਟਕ ਜਨਮ ਗਵਾਇਆ। ਜੋ ਗੁਰਮਤਿ ਰਾਹ ਪਗ ਧਰੇ, ਤਿਸ ਸਬਰ ਸੁਖਾ ਘਰ ਆਇਆ। ਧਰਤੀ ਆਕਾਸ਼ ਪਵਨ ਅਗਨੀ, ਇਹ ਸਭ ਤਿਸ ਕੇ ਰੂਪ। ਜੋਤ ਰੂਪ ਜਗਤ ਪਸਾਰਾ, ਉਹ ਵੀ ਉਹੀ ਅੰਤਰ ਹੀ ਉਹੀ ਇਕ ਕੂਪ। ਮਨ ਰੇ ਤੂੰ ਕਾਹੇ ਦੌਰੇ ਦੌਰੇ, ਨੈਣ ਮੀਚ ਹਰ ਨਾਮ ਜੋਰੇ। ਇਕ ਪਲ ਬੈਠ ਗੁਰ ਸ਼ਬਦ ਧਿਆਈ, ਦਸ ਦਿਸ ਨੂਰ ਸਮਾਈ। ਮਾਂਝੀ ਮਨ ਤਿਆਗ ਤੂੰ ਮਾਇਆ, ਗੁਰਮੁਖ ਹੋਏ ਬ੍ਰਹਮ ਮਿਲਾਇਆ। ਬਾਬਾ ਸ਼੍ਰੀ ਚੰਦ ਕਾ ਬਚਨ ਅਚਰਾ, ਜੋ ਜਪੇ ਸੋ ਤਰੇ ਪਾਰ ਬ੍ਰਹਮਾ। ਆਪ ਆਪ ਵਖਣਾਹਿ ਕਈ, ਘਰ ਪਰ ਤੁਟਹਿ ਦੇਈ। ਜੋ ਗੁਰ ਕੇ ਬਚਨੇ ਚੱਲਣਾ, ਤਿਸ ਉਪਰ ਵਿਖਿਆ ਨਾ ਫੇਰੀ। ਸਤ ਸੰਗਤ ਕਰ ਤੂੰ ਸਾਧ ਜਨਾ, ਸਰਬ ਕਲੇਸ਼ ਮਿਟੇ ਮੰਨਣਾ। ਜੋ ਨਾਮ ਧਰੇ ਹਿਰਦੇ ਅੰਤਰ, ਤਿਸ ਉਜਲੀ ਹੋਏ ਤਕਦੀਰ। ਚਰਨ ਧੂਰ ਜਾਂ ਸਾਧ ਕੀ ਲਾਗੇ, ਅੰਧਕਾਰ ਤਬ ਭਾਗੇ। ਜੋਤ ਅੰਦਰ ਜੋਤ ਸਮਾਈ, ਨਿਰਭਉ ਨਿਰੰਕਾਰ ਵਸਾਈ। ਜਗਤ ਜਲੰਦਾ ਦੇਖ ਕੇ, ਬਾਬਾ ਕਹੇ ਪ੍ਰੇਮ ਕੇ ਪੰਥੇ। ਜੋ ਰਸਨਾ ਹਰ ਰਸ ਚਾਖੇ, ਸੋ ਕਾਲ ਨਿਕਟ ਨ ਆਖੇ। ਉਦਾਸੀ ਮਾਰਗ ਸਹਿਜ ਸੁਭਾਈ, ਰਹਿਤ ਅਹਿੰਸਾ ਚਿਤ ਨਿਰਮਲਤਾਈ। ਸਰਬ ਜਗਤ ਕਾ ਹਿਕਮਤ ਸ਼ਾਲਾ, ਜਹਾਂ ਸੇਵਕ ਪਾਏ ਮਾਲਾ। ਸੱਚ ਸੇਵਾ ਕਰ ਨਿਸਬਾਂਸਰ, ਮਾਇਆ ਗ੍ਰੰਥੀ ਕਟੇ ਅੰਤ ਸੁਰ। ਜੋ ਗੁਰਮਤਿ ਆਸਣ ਬੈਸਹਿ, ਤਿਨ ਅੰਤਰ ਹਰ ਹਰ ਵੈਸਹਿ। ਪ੍ਰੇਮ ਪੂਜਾ ਪ੍ਰੇਮ ਅਰਾਧਾ, ਅਵਰ ਤਿਆਗ ਇਕ ਨਾਮ ਸਾਧਾ। ਜੋ ਰੋਮ ਰੋਮ ਜਪੇ ਹਰ ਨਾਉ, ਸਰਬ ਕਲਾ ਮਹਿ ਪਾਵੇ ਠਾਉ।
ਸਿਮਰ ਮਨਾ ਤੂੰ ਸਾਚ ਸੁਭਾਏ, ਬਾਬਾ ਕਹੇ ਨਾਮ ਹਰ ਗਾਏ। ਅਗਨ ਪਵਨ ਜਲ ਧਰਤੀ ਮਹੀਲਾ, ਪ੍ਰਭ ਮੇਲੇ ਤਾਂ ਲਾਗੇ ਸ਼ੀਸ਼ਾ। ਹਰ ਬਿਨ ਅੰਨ ਕੀ ਆਸ ਨ ਧਰੋ, ਇਹ ਜਗ ਹੈ ਸੁਪਨਾ ਮਾਇਆ ਘਰ। ਜੋ ਰਚਨਾ ਉਪਜੀ ਅਤਿ ਨਾਨਾ, ਏਕਾ ਕਰਤਾ ਸੋਈ ਭਗਵਾਨਾ। ਮਨ ਠਹਿਰੇ ਸਤਿਗੁਰ ਕੀ ਸ਼ਰਨਾ, ਸੋ ਪਾਏ ਅਤਿ ਆਨੰਦ ਕਰਨਾ। ਸ਼ੀਲ ਸੰਤੋਖ ਕਰ ਹਿਰਦੇ ਵਾਸਾ, ਤਿਸ ਅੰਤਰ ਹਰਿ ਨਾਮ ਪ੍ਰਕਾਸ਼ਾ। ਨਿਤ ਨੇਮ ਕਰ ਤੂੰ ਜਪ ਧਾਰੇ, ਸਰਬ ਰੋਗ ਮਿਟੇ ਅਪਾਰੇ। ਸੇਵਾ ਕਰ ਤੂੰ ਇਕ ਰੰਗੀ, ਦਰਸ਼ਨ ਪ੍ਰਭ ਕੇ ਹੋਏ ਅਭੰਗੀ। ਬਾਬਾ ਸ਼੍ਰੀ ਚੰਦ ਬੋਲੇ ਬਾਣੀ, ਜਪ ਤਪ ਸੇਵਾ ਜੋਗ ਸਮਾਣੀ। ਜੋ ਜਗ ਮੈਂ ਆਇਆ ਮਨ ਲਾਗੈ, ਇਕ ਨਾਮ ਬਿਨਾ ਸਭ ਬ੍ਰਹਮ ਤਾਗੈ। ਸਾਧ ਸੰਗਤ ਮਹਿ ਗਿਆਨ ਪ੍ਰਗਾਸੇ, ਮਨ ਰਤਾ ਹਰ ਨਾਮ ਸੁਆਦੇ। ਜੋ ਹਰ ਹਰ ਬੋਲੇ ਨਿਸ ਬਾਂਸਰ, ਤਿਸ ਭਉ ਭਾਗੇ ਕਲੇਸ਼ ਨਿਕਸਰ। ਆਸਨ ਧਰ ਤੂੰ ਚਿਤ ਇਕਾਗਰ, ਗੁਰਮਤਿ ਰਾਹ ਸੁੰਦਰ ਅਨਾਗਰ। ਰਾਹ ਨਰਨਾਈ ਇਕ ਸਮਝੇ, ਤਿਸ ਮਨ ਅੰਦਰ ਪ੍ਰੇਮ ਭਰਮੇ। ਜਗ ਮੈਂ ਆਇਆ ਸੋ ਕਿਛ ਕਰਨਾ, ਪ੍ਰੇਮ ਪੂਜਾ ਕਰ ਮਨ ਹਰਨਾ। ਸੱਚ ਬੋਲੀ ਤੂੰ ਆਪ ਵਿਸਾਰੇ, ਹਰ ਚਰਨੀ ਚਿਤ ਤੂੰ ਧਰ ਪਿਆਰੇ। ਸਿਮਰੋ ਸਾਧੋ ਏਕ ਮੁਰਾਰ, ਬਾਬਾ ਕਹੇ ਹਰ ਗਿਆਨ ਉਧਾਰ। ਚਰੇ ਸੂਰਜ ਜੈਸਾ ਉਜਿਆਰਾ, ਤਿਵ ਹਰ ਨਾਮ ਕਰੇ ਪਤਿਆਰਾ। ਦਰਸ਼ਨ ਪ੍ਰਭ ਕਾ ਮੋਹ ਨਿਸ ਹਰਿਓ, ਮਨ ਰਤਾ ਹਰ ਰੰਗ ਦੁਹਲਿਓ। ਅੰਤਰ ਜੋਤ ਉਜਾਲੈ ਕੀਨੀ, ਬਾਬਾ ਸ਼੍ਰੀ ਚੰਦ ਬਾਣੀ ਲੀਨੀ। ਮਨ ਮੋਹਿ ਮਾਇਆ ਵੱਲ ਭਟਕੇ, ਗੁਰ ਸ਼ਬਦ ਲੈ ਤਾਂ ਸਹਿਜ ਰਟਕੇ। ਰਸਨਾ ਰਾਮ ਰਸ ਚਾਖ ਸਮਾਈ, ਦਸ ਦਿਸ ਨੂਰ ਗੁਰਮਤਿ ਆਈ। ਜੋ ਆਨੰਦ ਕਰੇ ਗੁਰ ਦਰਸ਼ਨ ਪਾਏ, ਤਿਸ ਜੀਵਨ ਸਫਲ ਹੋਇ ਜਾਏ। ਪ੍ਰੇਮ ਪਗ ਲੈ ਚੱਲ ਪੰਥ ਨਿਰਾਲਾ, ਸੋਈ ਪਾਵੈ ਨਾਮ ਦੀ ਮਾਲਾ। ਇਕ ਆਖਰ ਜੋ ਹਿਰਦੇ ਵਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰਿ ਨਾਮ ਧਿਆਈਏ। ਇੱਕ ਅੱਖਰ ਜੋ ਹਿਰਦੇ ਬਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰਿ ਨਾਮ ਧਿਆਈਏ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਭਗਵਾਨ ਜੀ। ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਸਤਿਗੁਰ ਨਾਨਕ ਦੇਵ ਜੀ ਦਾ ਅੰਸ਼ ਅੰਗ ਬਾਬਾ ਸ਼੍ਰੀ ਚੰਦ ਜੀ। ਸਤਿਗੁਰ ਦੀ ਜੋਤ ਰੂਪ ਅਕਾਲ ਪੁਰਖ ਦੀ ਕਿਰਪਾ ਨਾਲ ਜੋ ਬਾਣੀ ਉਚਾਰਦੇ, ਉਹ ਦਿਲਾਂ ਨੂੰ ਪਵਿੱਤਰ ਕਰਦੀ ਹੈ। ਇਸ ਅਰਦਾਸ ਭਰੀ ਬਾਣੀ ਨੂੰ ਸ਼ਰਧਾ ਨਾਲ ਪੜ੍ਹਨ ਵਾਲਾ ਮਨ ਚਿੱਤ ਨਿਰਮਲ ਕਰਦਾ ਹੈ। ਸਿਮਰਿਓ ਆਦਿ ਜੁਗਾਦਿ ਅਨੰਤਾ, ਸਰਬ ਕਲਾ ਭਰਪੂਰ ਵਿਧਾਤਾ। ਜੋਤ ਰੂਪ ਅਪਰੰਪਰ ਜੋਈ, ਅਨਹਦ ਨਾਦ ਵਾਜੇ ਸਭ ਸੋਈ। ਸ਼੍ਰੀ ਚੰਦ ਬੋਲੇ ਕਰ ਵਿਚਾਰਾ, ਮਨ ਰੇ ਤੂੰ ਇਕ ਨਾਮ ਆਧਾਰਾ। ਜਲ ਥਲ ਮਹੀਅਲ ਪੂਰਨ ਸੋਈ, ਜੋਤ ਤੇ ਜੋਤ ਮਿਲਾਵੇ ਕੋਈ। ਮਨ ਵਿੱਚ ਜਪ ਤਪ ਕਰ ਆਨੰਦ ਬਿਨੋਦਾ, ਸਰਬ ਕਲਾ ਮਹਿ ਏਕ ਪ੍ਰਭ ਓਦਾ। ਲੱਖ 84 ਜੂਨ ਭਟਕਾਏ, ਨਾਮ ਸਿਮਰੰਤਾ ਠਹਿਰ ਪਾਏ। ਹੋਏ ਨਿਮਾਣਾ ਮਨ ਆਪਣਾ ਕਰੀਏ, ਆਪਣੇ ਗੁਰ ਕੋ ਸਿਰ ਬਲ ਜਾਈਏ। ਜਾਂ ਤੂੰ ਗੁਣ ਗਾਵੈਂ ਇਕ ਰਾਸਾ, ਮਿਟਹਿ ਕਲੇਸ਼ ਕਟੇ ਅਬ ਤਾਸਾ। ਹਰ ਹਰ ਨਾਮ ਧਿਆਈਏ, ਗੁਰ ਪ੍ਰਸਾਦ ਪਾਈਏ। ਬਾਬਾ ਸ਼੍ਰੀ ਚੰਦ ਉਚਾਰੇ, ਅਨੰਦ ਬਿਨੋਦ ਸਮਾਈਏ। ਜਗਤ ਮਾਇਆ ਕੋ ਲਗ ਮੋਹੀਆ, ਮਨਮੁਖ ਭਟਕ ਭਟਕ ਜਨਮ ਗਵਾਇਆ। ਜੋ ਗੁਰਮਤਿ ਰਾਹ ਪਗ ਧਰੇ, ਤਿਸ ਸਬਰ ਸੁਖਾ ਘਰ ਆਇਆ। ਧਰਤੀ ਆਕਾਸ਼ ਪਵਨ ਅਗਨੀ, ਇਹ ਸਭ ਤਿਸ ਕੇ ਰੂਪ। ਜੋਤ ਰੂਪ ਜਗਤ ਪਸਾਰਾ, ਉਹ ਵੀ ਉਹੀ ਅੰਤਰ ਹੀ ਉਹੀ ਇੱਕ ਕੂਪ।
ਮਨ ਰੇ ਤੂੰ ਕਾਹੇ ਦੌਰੇ ਦੌਰੇ, ਨੈਣ ਮੀਚ ਹਰ ਨਾਮ ਜੋਰੇ। ਇਕ ਪਲ ਬੈਠ ਗੁਰ ਸ਼ਬਦ ਧਿਆਈ, ਦਸ ਦਿਸ ਨੂਰ ਸਮਾਈ। ਮਾਂਝੀ ਮਨ ਤਿਆਗ ਤੂੰ ਮਾਇਆ, ਗੁਰਮੁਖ ਹੋਏ ਬ੍ਰਹਮ ਮਿਲਾਇਆ। ਬਾਬਾ ਸ਼੍ਰੀ ਚੰਦ ਕਾ ਬਚਨ ਅਚਰਾ, ਜੋ ਜਪੇ ਸੋ ਤਰੇ ਪਾਰ ਬ੍ਰਹਮਾ। ਆਪ ਆਪ ਵਖਣਾਹਿ ਕਈ, ਘਰ ਪਰ ਤੁਟਹਿ ਦੇਈ। ਜੋ ਗੁਰ ਕੇ ਬਚਨੇ ਚੱਲਣਾ, ਤਿਸ ਉਪਰ ਵਿਖਿਆ ਨਾ ਫੇਰੀ। ਸਤ ਸੰਗਤ ਕਰ ਤੂੰ ਸਾਧ ਜਨਾ, ਸਰਬ ਕਲੇਸ਼ ਮਿਟੇ ਮਨਨਾ। ਜੋ ਨਾਮ ਧਰੇ ਹਿਰਦੇ ਅੰਤਰ, ਤਿਸ ਉਜਲੀ ਹੋਏ ਤਕਦੀਰ। ਚਰਨ ਧੂਰ ਜਾਂ ਸਾਧ ਕੀ ਲਾਗੇ, ਅੰਧਕਾਰ ਤਬ ਭਾਗੇ। ਜੋਤ ਅੰਦਰ ਜੋਤ ਸਮਾਈ, ਨਿਰਭਉ ਨਿਰੰਕਾਰ ਵਸਾਈ। ਜਗਤ ਜਲੰਦਾ ਦੇਖ ਕੇ, ਬਾਬਾ ਕਹੇ ਪ੍ਰੇਮ ਕੇ ਪੰਥੇ। ਜੋ ਰਸਨਾ ਹਰ ਰਸ ਚਾਖੇ, ਸੋ ਕਾਲ ਨਿਕਟ ਨ ਆਖੇ। ਉਦਾਸੀ ਮਾਰਗ ਸਹਿਜ ਸੁਭਾਈ, ਰਹਿਤ ਅਹਿੰਸਾ ਚਿਤ ਨਿਰਮਲਤਾਈ। ਸਰਬ ਜਗਤ ਕਾ ਹਿਕਮਤ ਸ਼ਾਲਾ, ਜਹਾਂ ਸੇਵਕ ਪਾਏ ਮਾਲਾ। ਸੱਚ ਸੇਵਾ ਕਰ ਨਿਸਬਾਂਸਰ, ਮਾਇਆ ਗ੍ਰੰਥੀ ਕਟੇ ਅੰਤ ਸੁਰ। ਜੋ ਗੁਰਮਤਿ ਆਸਣ ਬੈਸਹਿ, ਤਿਨ ਅੰਤਰ ਹਰ ਹਰ ਵੈਸਹਿ। ਪ੍ਰੇਮ ਪੂਜਾ ਪ੍ਰੇਮ ਅਰਾਧਾ, ਅਵਰ ਤਿਆਗ ਇਕ ਨਾਮ ਸਾਧਾ। ਜੋ ਰੋਮ ਰੋਮ ਜਪੇ ਹਰ ਨਾਉ, ਸਰਬ ਕਲਾ ਮਹਿ ਪਾਵੇ ਠਾਉ। ਸਿਮਰ ਮਨਾ ਤੂੰ ਸਾਚ ਸੁਭਾਏ, ਬਾਬਾ ਕਹੇ ਨਾਮ ਹਰ ਗਾਏ। ਅਗਨ ਪਵਨ ਜਲ ਧਰਤੀ ਮਹੀਲਾ, ਪ੍ਰਭ ਮੇਲੇ ਤਾਂ ਲਾਗੇ ਸ਼ੀਸ਼ਾ। ਹਰ ਬਿਨ ਅੰਨ ਕੀ ਆਸ ਨ ਧਰੋ, ਇਹ ਜਗ ਹੈ ਸੁਪਨਾ ਮਾਇਆ ਘਰ। ਜੋ ਰਚਨਾ ਉਪਜੀ ਅਤਿ ਨਾਨਾ, ਏਕਾ ਕਰਤਾ ਸੋਈ ਭਗਵਾਨਾ। ਮਨ ਠਹਿਰੇ ਸਤਿਗੁਰ ਕੀ ਸ਼ਰਨਾ, ਸੋ ਪਾਏ ਅਤਿ ਆਨੰਦ ਕਰਨਾ। ਸ਼ੀਲ ਸੰਤੋਖ ਕਰ ਹਿਰਦੇ ਵਾਸਾ, ਤਿਸ ਅੰਤਰ ਹਰਿ ਨਾਮ ਪ੍ਰਕਾਸ਼ਾ। ਨਿਤ ਨੇਮ ਕਰ ਤੂੰ ਜਪ ਧਾਰੇ, ਸਰਬ ਰੋਗ ਮਿਟੇ ਅਪਾਰੇ। ਸੇਵਾ ਕਰ ਤੂੰ ਇਕ ਰੰਗੀ, ਦਰਸ਼ਨ ਪ੍ਰਭ ਕੇ ਹੋਏ ਅਭੰਗੀ। ਬਾਬਾ ਸ਼੍ਰੀ ਚੰਦ ਬੋਲੇ ਬਾਣੀ, ਜਪ ਤਪ ਸੇਵਾ ਜੋਗ ਸਮਾਣੀ। ਜੋ ਜਗ ਮੈਂ ਆਇਆ ਮਨ ਲਾਗੈ, ਇਕ ਨਾਮ ਬਿਨਾ ਸਭ ਬ੍ਰਹਮ ਤਾਗੈ।
ਸਾਧ ਸੰਗਤ ਮਹਿ ਗਿਆਨ ਪ੍ਰਗਾਸੇ, ਮਨ ਰਤਾ ਹਰ ਨਾਮ ਸੁਆਦੇ। ਜੋ ਹਰ ਹਰ ਬੋਲੇ ਨਿਸ ਬਾਂਸਰ, ਤਿਸ ਭਉ ਪਾਗੇ ਕਲੇਸ਼ ਨਿਕਸਰ। ਆਸਨ ਧਰ ਤੂੰ ਚਿਤ ਇਕਾਗਰ, ਗੁਰਮਤਿ ਰਾਹ ਸੁੰਦਰ ਅਨਾਗਰ। ਰਾਹ ਨਰਨਾਈ ਇਕ ਸਮਝੇ, ਤਿਸ ਮਨ ਅੰਦਰ ਪ੍ਰੇਮ ਭਰਮੇ। ਜਗ ਮੈਂ ਆਇਆ ਸੋ ਕਿਛ ਕਰਨਾ, ਪ੍ਰੇਮ ਪੂਜਾ ਕਰ ਮਨ ਹਰਨਾ। ਸੱਚ ਬੋਲੀ ਤੂੰ ਆਪ ਵਿਸਾਰੇ, ਹਰ ਚਰਨੀ ਚਿਤ ਤੂੰ ਧਰ ਪਿਆਰੇ। ਸਿਮਰੋ ਸਾਧੋ ਏਕ ਮੁਰਾਰ, ਬਾਬਾ ਕਹੇ ਹਰ ਗਿਆਨ ਉਧਾਰ। ਚਰੇ ਸੂਰਜ ਜੈਸਾ ਉਜਿਆਰਾ, ਤਿਵ ਹਰ ਨਾਮ ਕਰੇ ਪਤਿਆਰਾ। ਦਰਸ਼ਨ ਪ੍ਰਭ ਕਾ ਮੋਹ ਨਿਸ ਹਰਿਓ, ਮਨ ਰਤਾ ਹਰ ਰੰਗ ਦੁਹਲਿਓ। ਅੰਤਰ ਜੋਤ ਉਜਾਲੈ ਕੀਨੀ, ਬਾਬਾ ਸ਼੍ਰੀ ਚੰਦ ਬਾਣੀ ਲੀਨੀ। ਮਨ ਮੋਹਿ ਮਾਇਆ ਵੱਲ ਭਟਕੇ, ਗੁਰ ਸ਼ਬਦ ਲੈ ਤਾਂ ਸਹਿਜ ਰਟਕੇ। ਰਸਨਾ ਰਾਮ ਰਸ ਚਾਖ ਸਮਾਈ, ਦਸ ਦਿਸ ਨੂਰ ਗੁਰਮਤਿ ਆਈ। ਜੋ ਆਨੰਦ ਕਰੇ ਗੁਰ ਦਰਸ਼ਨ ਪਾਏ, ਤਿਸ ਜੀਵਨ ਸਫਲ ਹੋਇ ਜਾਏ। ਪ੍ਰੇਮ ਪਗ ਲੈ ਚੱਲ ਪੰਥ ਨਿਰਾਲਾ, ਸੋਈ ਪਾਵੈ ਨਾਮ ਦੀ ਮਾਲਾ। ਇਕ ਆਖਰ ਜੋ ਹਿਰਦੇ ਵਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰ ਨਾਮ ਧਿਆਈਏ। ਇੱਕ ਅੱਖਰ ਜੋ ਹਿਰਦੇ ਬਸੇ, ਸਰਬ ਦੁਖਾਂ ਕਾ ਅੰਤ ਕਰੇ। ਸ਼੍ਰੀ ਚੰਦ ਕਹੇ ਰਸਨਾ ਗਾਈਏ, ਸਤਿਨਾਮ ਹਰ ਨਾਮ ਧਿਆਈਏ। ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਭਗਵਾਨ ਜੀ।